ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਬਹੁਤ ਦਰਬ ਕਰ ਮਨ ਨ ਅਗਾਨਾ, ਅਨਿਕ ਰੂਪ ਦੇਖ ਨਹਿ ਪਤੀਆਨਾ।
ਹਾਂਜੀ, ਅਨੇਕ ਰੂਪ ਦੇਖ, ਇੱਥੇ ਵਿਸਰਾਮ, ਨਹਿ ਪਤੀਆਨਾ।
ਪੁੱਤਰ ਕਲੱਤਰ ਉਰਝਿਓ ਜਾਨ ਮੇਰੀ।
ਪੁੱਤਰ ਕਲੱਤਰ ਉਰਜਿਓ ਜਾਨ ਮੇਰੀ।
ਪੁੱਤਰ ਕਲੱਤਰ ਉਰਝਿਓ ਜਾਨ ਮੇਰੀ, ਓਹ ਬਿਨਸੈ ਓਏ ਭਸਮੈ ਢੇਰੀ। ਬਿਨ ਹਰ ਭਜਨ ਦੇਖੋ ਬਿਲ ਲਾਤੇ, ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ। ਰਹਾਉ। ਜਿਉ ਬਿਗਾਰੀ ਕੈ ਸਿਰ ਦੀ ਜਹਦਾਮ।
ਹਾਂਜੀ, ਜਿਉ ਬਿਗਾਰੀ ਕੈ ਸਿਰ ਦੀ ਜਹਦਾਮ।
ਓਏ ਖਸਮੈ ਕੈ ਗ੍ਰਹਿ ਉਣ ਦੂਖ ਸਹਾਮ।
ਨਹੀਂ, ਓਏ ਖਸਮੈ ਕੈ ਗ੍ਰਹਿ, ਇੱਥੇ ਵਿਸਰਾਮ।
ਓਏ ਖਸਮੈ ਕੈ ਗ੍ਰਹਿ ਉਨ ਦੂ ਉਨ ਦੂਖ ਸਹਾਮ। ਜਿਉ ਸੁਪਨੈ ਹੋਏ ਬੈਸਤ ਰਾਜਾ।
ਰਾਜਾ ਪੋਲਾ ਹੀ ਬੋਲਣਾ।
ਨੇਤਰ ਪਸਾਰੈ ਤਾ ਨੇਤਰ ਪਸਾਰੈ ਤਾ ਨਿਰਾਰਥ ਕਾਜਾ।
ਕਾਜਾ ਕਸ ਕੇ ਨੇਤਰ, ਨੇਤਰ ਪਸਾਰੈ ਤਾ ਨਿਰਾਰਥ ਕਾਜਾ।
ਨੇਤਰ ਪਸਾਰੈ ਤਾ ਨਿਰਾਰਥ ਕਾਜਾ। ਜਿਉ ਰਾਖਾ ਖੇਤ ਉਪਰ ਪਰਾਏ ਤਿਉ ਜਿਉ ਜਿਉ ਰਾਖਾ ਖੇਤ ਉਪਰ ਪਰਾਏ, ਖੇਤ ਖਸਮ ਕਾ ਰਾਖਾ ਉਠ ਜਾਏ।
ਜਿਉ ਰਾਖਾ, ਇੱਥੇ ਵਿਸਰਾਮ।
ਉਸ ਖੇਤ ਕਾਰਨ ਰਾਖਾ ਕੜੈ।
ਕੜਾ ਪੁੱਲਾ ਹੀ ਬੋਲਣਾ।
ਤਿਸ ਕੈ ਪਾਲੈ ਕਛੂ ਨ ਪੜੈ। ਜਿਸ ਕਾ ਰਾਜ
ਪੜੈ ਵੀ ਪੋਲਾ ਹੀ ਬੋਲਣਾ। ਤਿਸ ਕੈ ਪਾਲੈ ਕਛੂ ਨਾ ਪੜੈ।
ਜਿਸ ਕਾ ਰਾਜ ਤਿਸੈ ਕਾ ਸੁਪਨਾ, ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ। ਆਪ ਵਿਨਾਹੇ ਆਪ ਕਰੇ ਰਾਸ, ਨਾਨਕ ਪ੍ਰਭ ਆਗੈ ਅਰਦਾਸ।
ਗੌੜੀ ਗੁਆਰੇਰੀ ਮਹੱਲਾ ਪੰਜਵਾ।
ਨਾਨਕ।
ਹਾਂ, ਨਾਨਕ ਤੇ ਵਿਸਰਾਮ।
ਬਹੁ ਰੰਗ ਮਾਇਆ ਬਹੁ ਵਿਧ ਪੇਖੀ, ਕਲਮ ਕਾਗਦ ਸਿਆਣਪ ਲੇਖੀ। ਮਹਿਰ ਮਲੂਕ ਹੋਇ ਦੇਖਿਆ ਖਾਨ, ਤਾ ਤੇ ਨਾਹੀ ਮਨ ਤ੍ਰਿਪਤਾਨ। ਸੋ ਸੁਖ ਮੋਕਾ ਸੰਤ ਬਤਾਵਹ, ਤ੍ਰਿਸ਼ਨਾ ਬੁ ਤ੍ਰਿਸ਼ਨਾ ਬੁਝੈ।
ਨਹੀਂ, ਬੂਝੈ, ਦਲੈਂਕੜ ਲੱਗੇ ਨਾ, ਪੋਲਾ ਹੀ ਬੋਲਣਾ। ਤ੍ਰਿਸ ਤ੍ਰਿਸ਼ਨਾ ਬੂਝੈ ਮਨ ਤ੍ਰਿਪਤਾਵਹ ਪੋਲਾ ਬੋਲਣਾ।
ਤ੍ਰਿਸ਼ਨਾ ਬੂਝੈ ਮਨ ਤ੍ਰਿਪਤਾਵ। ਰਹਾਉ। ਅਸ ਪਵਨ ਹਸਤ ਅਸਵਾਰੀ।
ਆਸ ਪੋਲਾ ਬੋਲਣਾ। ਆਸ ਪਵਨ ਹਸਤ ਅਸਵਾਰੀ।
ਚੋਆ ਚੰਦਨ ਸੇਜ ਸੁੰਦਰ ਨਾਰੀ। ਨਟ ਨਾਟਕ ਆਖਾਰੇ ਗਾਇਆ।
ਆਖਾਰੇ ਇਕੱਠਾ ਹੀ ਪਾਠ ਹੈ। ਨਟ ਨਾਟਕ ਆਖਾਰੇ ਗਾਇਆ।
ਤਾ ਮਹਿ ਮਨ ਸੰਤੋਖ ਨ ਪਾਇਆ। ਤਖਤ ਸਭਾ ਮੰਡ ਤਖਤ ਸਭਾ
ਹਾਂਜੀ, ਤਾ ਮਹਿਮਾਨ।
ਤਖਤ ਸਭਾ ਮੰਡਨ ਦੋ ਲੀਚੇ।
ਤਾਖਤ ਸਭਾ ਮੰਡਨ ਦੁਲੀਚੇ।
ਸਗਲ ਮੇਵੇ ਸੁੰਦਰ ਬਾਗੀਚੇ। ਆਖੇੜ ਬਿਰਤ ਰਾਜਨ ਕੀ ਲੀਲਾ।
ਹਾਂ, ਰਾਜਨ ਕੀ ਲੀਲਾ।
ਮਨ ਨਾ ਸੁਹੇਲਾ ਪਰਪੰਚ ਹੀਲਾ। ਕਰ ਕਿਰਪਾ ਸੰਤਨ ਸੱਚ ਕਹਿਆ, ਸਰਬ ਸੂਖ ਇਹੋ ਆਨੰਦ ਲਹਿਆ। ਸਾਧ ਸੰਗ ਹਰ ਕੀਰਤਨ ਗਾਈਐ, ਕਹ ਨਾਨਕ ਵਡ ਭਾਗੀ ਪਾਈਐ। ਜਾ ਕੈ ਹਰ ਧਨ ਸੋਈ ਸੁਹੇਲਾ, ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ। ਰਹਾਉ ਦੂਜਾ।
ਗੌੜੀ ਗੁਆਰੇ ਦੀ ਮਹੱਲਾ ਪੰਜਵਾ। ਪ੍ਰਾਣੀ ਜਾਣੈ ਇਹੋ ਤਨ ਮੇਰਾ, ਬਹਰ ਬਹਰ ਵਾਹੂ ਲਪਟੇਰਾ। ਪੁੱਤਰ ਕਲੱਤਰ ਗਿਰਸਤ ਕਾ ਫਾਸਾ। ਇਹ ਵੀ ਪਾਠ ਗਿਰਸਤ ਉਚਾਰਨ ਕਰਨਾ, ਗੱਗੇ ਤੋਂ ਚੱਕ ਕੇ, ਗਿਰਸਤ ਨਹੀਂ ਕਹਿਣਾ। ਪੁੱਤਰ ਕਲੱਤਰ ਇੱਥੇ ਵਿਸਰਾਮ, ਗਿਰਸਤ ਕਾ ਇੱਥੇ ਠਮਕ ਫਾਸਾ। ਹੋਨ ਨਾ ਪਾਈਐ RAM ਕੇ ਦਾਸਾ। ਕਵਨ ਸੋ ਵੇਦ ਜਿਤ RAM ਗੁਣ ਗਾਏ। ਕਵਨ ਸੋ ਮਤ, ਸੁਮਤ ਪਾਠ ਇਕੱਠਾ ਨਹੀਂ, ਵੱਖਰਾ ਹੀ ਹੈ। ਕਵਨ ਸੋ ਮਤ ਜੇਤ ਤਰੈ ਇਹ ਮਾਏ। ਰਹਾਉ। ਜੋ ਭਲਾਈ ਸੋ ਬੁਰਾ ਜਾਣੈ, ਸਾਚ ਕਹੈ ਸੋ ਬਿਖੈ ਸਮਾਨੈ। ਜਾਣੈ ਨਾਹੀ ਜੀਤ ਅਰ ਹਾਰ, ਇਹੋ ਵਲੇਵਾ ਸਾਕਤ ਸੰਸਾਰ। ਜੋ ਹਲਾਹਲ, ਇਹ ਹਲਾਹਲ ਪਾਠ ਇਕੱਠਾ ਹੀ ਕਰਨਾ, ਹਲਾਹਲ ਨਹੀਂ ਕਹਿਣਾ।
ਪੋਲਾ ਹੀ ਬੋਲਣਾ ਨਾਲੇ। ਜੋ ਹਲਾਹਲ ਸੋ ਪੀਵੈ ਬੌਰਾ, ਅੰਮ੍ਰਿਤ ਨਾਮ ਜਾਣੈ ਕਰ ਕੌਰਾ। ਸਾਧ ਸੰਗ ਕੈ ਨਾਹੀ ਨੀਰ, ਲੱਖ ਚੌਰਾਸੀ ਭ੍ਰਮਤਾ ਫੇਰ। ਏਕੈ ਜਾਲ ਫਹਾਏ ਪੰਖੀ, ਰਸ ਰਸ ਭੂਖ ਕਰਹਿ ਬਹੁ ਰੰਗੀ। ਕਹੋ ਨਾਨਕ ਜਿਸ ਭਏ ਕਿਰਪਾਲ, ਗੁਰ ਪੂਰੈ ਤਾ ਕੇ ਕਾਟੇ ਜਾਲ।
ਵਾਹਿਗੁਰੂ ਸਾਹਿਬ ਜੀ। ਗੌੜੀ ਗੁਆਰੇਰੀ ਮਹੱਲਾ ਪੰਜਵਾ। ਤੋ ਕਿਰਪਾ ਤੇ ਮਾਰਗ ਪਾਈਐ, ਪ੍ਰਭ ਕਿਰਪਾ ਤੇ ਨਾਮ ਧਿਆਈਐ। ਪ੍ਰਭ ਕਿਰਪਾ ਤੇ ਬੰਧਨ ਛੁਟੈ, ਤੋ ਕਿਰਪਾ ਤੇ ਹਉਮੈ ਤੁਟੈ।
ਹਾਂ, ਟੁੱਟੈ ਕਸ ਕੀ ਬੋਲਣਾ।
ਤੁਮ ਲਾਵਹੁ ਤਉ ਲਾਗਹਿ ਸੇਵ, ਹਮ ਤੇ ਕਛੂ ਨ ਹੋਵੈ ਦੇਵ। ਰਹਾਉ। ਤੁਧ ਭਾਵੈ ਤਾ ਗਾਵਾ ਬਾਣੀ, ਤੁਧ ਭਾਵੈ ਤਾ ਸੱਚ ਵਖਾਣੀ। ਤੁਧ ਭਾਵੈ ਤਾ ਸਤਿਗੁਰ ਮਇਆ, ਸਰਬ ਸੁਖਾ ਪ੍ਰਭ ਤੇਰੀ ਦਇਆ। ਜੋ ਤੁਧ ਭਾਵੈ ਸੋ ਨਿਰਮਲ ਕਰਮਾ, ਜੋ ਤੁਧ ਭਾਵੈ ਸੋ ਸਚ ਧਰਮਾ।
ਜੋ ਤੁਧ ਭਾਵੈ, ਇੱਥੇ ਵਿਸਰਾਮ, ਸੋ ਇੱਥੇ ਯਮਕ, ਸੱਚ ਧਰਮਾ।
ਸਰਬ ਨਿਧਾਨ ਗੁਣ ਤੁਮ ਹੀ ਪਾਸ, ਤੂੰ ਸਾਹਿਬ ਸੇਵਕ ਅਰਦਾਸ। ਮਨ ਤਨ ਨਿਰਮਲ ਹੋਇ ਹਰ ਰੰਗ, ਸਰਬ ਸੁਖਾ ਪਾਵਹੁ ਸਤ ਸੰਗ।
ਪਾਵਹੁ ਨੀ ਪਾਵਾਓ ਸਤ ਸੰਗ।
ਸਰਬ ਸੁਖਾ ਪਾਵਹੁ ਸਤ ਸੰਗ। ਨਾਮ ਤੇਰਾ ਰਹਿ ਮਨ ਰਾਤਾ, ਇਹੋ ਕਲਿਆਣ ਨਾਨਕ ਕਰ ਜਾਤਾ।
ਗੌੜੀ ਗੁਆਰੇਰੀ ਮਹੱਲਾ ਪੰਜਵਾ।
ਜਿਹੜਾ ਗੁਆਰੇ ਗੁਆਰੇ ਬੋਲ ਕੇ ਨਾ ਰੀ ਨਾਲ ਬੋਲ ਬੋਲ ਦੇਣਾ, ਗੁਆਰੇ ਰੀ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਆਨ ਰਸਾ ਜੇਤੇ ਤੈ ਚਾਖੇ, ਨਿਮਖ ਨ ਤ੍ਰਿਸ਼ਨਾ ਤੇਰੀ ਲਾਥੇ। ਹਰ ਰਸ ਕਾ ਤੂੰ ਚਾਖਹਿ ਸਾਦ, ਚਾਖਤ ਹੋਇ ਰਹਿ ਬਿਸਮਾਦ। ਅੰਮ੍ਰਿਤ ਰਸਨਾ ਪੀਉ ਪਿਆਰੀ,
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਮ੍ਰਿਤ ਇੱਥੇ ਵਿਸਰਾਮ ਲਾਉਣਾ ਹੈ। ਅੰਮ੍ਰਿਤ ਰਸਨਾ ਪੀਉ ਪਿਆਰੀ।
ਇਹ ਰਸ ਰਾਤੀ ਹੋਇ ਤ੍ਰਿਪਤਾਰੀ। ਰਹਾਉ। ਹੇ ਜਿਹਵੇ ਤੂੰ RAM ਗੁਣ ਗਾਵ, ਨਿਮਖ ਨਿਮਖ ਹਰ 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 ਧਿਆਵ। ਆਨ ਨਾ ਸੁਨੀਐ ਕਤਹੂੰ ਜਾਈਐ, ਸਾਧ ਸੰਗਤ ਵਡ ਭਾਗੀ ਪਾਈਐ।
ਸਾਧ ਸੰਗਤ ਵੱਡ ਭਾਗੀ ਪਾਈਐ।
ਆਠ ਪਹਿਰ ਜਿਹਵੇ ਆਰਾਧ, ਪਾਰ ਬ੍ਰਹਮ ਠਾਕੁਰ ਆਗਾਦ। ਈਹਾ ਊਹਾ ਸਦਾ ਸੁਹੇਲੀ, ਹਰ ਗੁਣ ਗਾਵਤ ਰਸਨ ਅਮੋਲੀ। ਬਨਸਪਤ ਮੌਲੀ ਫਲ ਫੁੱਲ ਪੇਡੇ।
ਹਾਂਜੀ, ਇਸ ਨੂੰ ਬਨਸਪਤ ਉਚਾਰਨ ਕਰਨਾ ਹੈ। ਬੱਬੇ ਦੇ ਵਿੱਚ ਵੀ ਡੈਸ਼ ਦੇ ਦੇਣੀ ਹੈ, ਬ ਨਾਸ ਇੱਥੇ ਵੀ ਡੈਸ਼ ਦੇ ਦੇਣੀ ਹੈ, ਪਤ ਪਾਠ ਇਕੱਠਾ ਹੀ ਹੈ, ਦੋ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਬਨਸਪਤ ਮੌਲੀ ਫਲ ਫੁੱਲ ਪੇਡੀ, ਫੁੱਲ ਕਸ ਕੇ ਬੋਲਣਾ।
ਇਹ ਰਸ ਰਾਤੀ ਬਹੁਰ ਨ ਛੋਡੇ, ਆਨ ਨ ਰਸ ਕਸ ਲਵੈ ਨ ਲਾਈ।
ਹਾਂਜੀ, ਇਹ ਆਨਨ ਪਾਠ ਇਕੱਠਾ ਨਹੀਂ ਕਰਨਾ, ਵੱਖਰਾ ਹੀ ਕਰਨਾ ਹੈ। ਆਨ ਨਾ ਰਾਸ ਕਸ, ਰਾਸ ਕਸ ਪੋਲਾ ਉਚਾਰਨ ਕਰਨਾ, ਲਵੈ ਨਾ ਲਾਈ।
ਕਹੁ ਨਾਨਕ ਗੁਰ ਭਏ ਹੈ ਸਹਾਈ।
ਗੌੜੀ ਗੁਆਰੇ ਦੀ ਮਹੱਲਾ ਪੰਜਵਾ। ਮਨ ਮੰਦਰ ਤਨ ਸਾਜੀ ਬਾਰ, ਇਸ ਹੀ ਮੱਧੇ ਬਸਤ ਅਪਾਰ। ਇਸ ਹੀ ਭੀਤਰ ਸੁਨੀਅਤ ਸਾਹੁ, ਕਵਨ ਬਾਪਾਰੀ ਜਾ ਕਾ ਊਹਾ ਵਿਸਾਹੁ। ਨਾਮ ਰਤਨ ਕੋ ਕੋ ਬਿਵਹਾਰੀ, ਇਹ ਵੀ ਵਿਸਰਾਮ ਨਾਮ ਰਤਨ ਇੱਥੇ ਲਾਉਣਾ, ਕੋ ਕੋ ਬਿਵਹਾਰੀ। ਅੰਮ੍ਰਿਤ ਭੋਜਨ ਕਰੇ ਆਹਾਰੀ। ਰਹਾਉ। ਮਨ ਤਨ ਅਰਪੀ ਸੇਵ ਕਰੀਜੈ, ਕਵਨ ਸੁ ਜੁਗਤ ਜੇਤ ਕਰ ਭੀਜੈ। ਪਾਇ ਲੱਗੋ ਤਾਜ ਮੇਰਾ ਤੀਰੈ, ਇਹ ਤਾਜ ਪੋਲਾ ਬੋਲਣਾ, ਤਾਜ ਮੇਰਾ ਤੀਰੈ। ਕਵਨ ਸੁ ਜਨ ਜੋ ਸੌਦਾ ਜੂਰੈ, ਮਹਿਲ ਸਾਹ ਕਾ ਕਿਨ ਵਿਦ ਪਾਵੈ। ਕਵਨ ਸੁ ਵਿਦ ਜਿਤ ਭੀਤਰ ਬੁਲਾਵੈ। ਤੂੰ ਵੱਡ ਸਾਹੁ ਜਾ ਕੇ ਕੂਟ ਵਣਜਾਰੀ, ਕਵਨ ਸੁ ਦਾਤਾ ਲੀ ਸੰਚਾਰੀ। ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਕਰ ਕਿਰਪਾ ਜਬ ਮਿਲੇ ਸਾਹਿ, ਕਹੋ ਨਾਨਕ ਗੁਰ ਕੈ ਵੇਸਾਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।